ਨਾਮਧਾਰੀ ਸੰਸਥਾ ਦੇ ਮੁਖੀ ਠਾਕਰ ਦਲੀਪ ਸਿੰਘ ਵੱਲੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਆਪਣਾ ਪੰਥ ਰਤਨ ਦੇਣ ਬਾਰੇ ਇੱਕ ਤਜਵੀਜ਼ ਭੇਜੀ ਗਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਹੀ ਬੜੇ ਸਵਾਲ ਖੜੇ ਕਰਦੀ ਹੈ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸ ਆ ਜੋ ਠੀਕ ਆ, ਬੁੱਧੀਜੀਵੀ ਆ, ਪੜ੍ਹਿਆ ਲਿਖਿਆ ਵਾ, ਵਰਲਡ ਬੈਂਕ 'ਚ ਉਹਨੇ ਨੌਕਰੀ ਕੀਤੀ ਆ, ਹੋਰ ਕਈ ਸੰਸਥਾਵਾਂ 'ਚ ਨੌਕਰੀ ਕੀਤੀ ਹੋਵੇਗੀ, ਪਰ ਜਦੋਂ ਉੱਨੀ ਸੌ ਇਕਾਨਵੇਂ 'ਚ ਨਰਸਿਮਹਾ ਰਾਓ ਦੀ ਸਰਕਾਰ ਸੀ, ਵਰਲਡ ਬੈਂਕ ਦੇ ਕਹਿਣ ਤੇ ਜੋ ਉਹ ਆਰਥਿਕ ਨੀਤੀਆਂ ਲੈ ਕੇ ਆਇਆ ਹਿੰਦੁਸਤਾਨ 'ਚ, ਉਦਾਰੀਕਰਨ ਦੀਆਂ, ਸੰਸਾਰੀਕਰਨ ਦੀਆਂ, ਨਿੱਜੀਕਰਨ ਦੀਆਂ, ਉਹਨਾਂ ਨੀਤੀਆਂ ਨੇ ਪਿਛਲੇ ਬੱਤੀ ਤੇਤੀ ਸਾਲਾਂ ਵਿੱਚ ਪੂਰੀ ਤਰ੍ਹਾਂ ਤਬਾਹੀ ਕਰਤੀ ਹੈ। ਦੇਸ਼ ਦੇ ਵਿੱਚ ਇੱਕ ਪਰਸੈਂਟ ਮਲਕ ਭਾਗੂਆਂ ਤੇ ਨੜਿਨਵੇਂ ਪਰਸੈਂਟ ਭਾਈ ਲਾਲਾਂ ਦੇ ਵਿਚਕਾਰ ਵੱਡਾ ਆਰਥਿਕ ਪਾੜਾ ਜਿਹੜਾ ਉਹਨਾਂ ਖੜਾ ਕਰਤਾ ਵਾ। ਬਾਈ ਹਿੰਦੁਸਤਾਨ ਦੇ ਬਾਈ ਘਰਾਣਿਆਂ ਕੋਲ ਸੱਤਰ ਕਰੋੜ ਲੋਕਾਂ ਜਿੰਨੀ ਦੌਲਤ ਜਮ੍ਹਾਂ ਹੋ ਚੁੱਕੀ ਆ। ਇੱਕ ਸੌ ਬਾਹਠ ਘਰਾਣੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਹਰ ਇੱਕ ਦੀ ਜਾਇਦਾਦ ਪਚਾਸੀ ਅਰਬ ਤੋਂ ਜ਼ਿਆਦਾ ਵਾ। ਇੱਕ ਪਰਸੈਂਟ ਮਲਕ ਭਾਗੂਆਂ ਕੋਲ ਦੇਸ਼ ਦਾ ਚਾਲੀ ਪਰਸੈਂਟ ਜਿਹੜੀ ਪ੍ਰਾਪਰਟੀ ਆ, ਉਹਨਾਂ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਵਾ। ਇੱਕ ਸੌ ਚਾਲੀ ਕਰੋੜ ਲੋਕ ਅੱਜ ਭੁੱਖੇ ਮਰ ਰਹੇ ਆ। ਜਿਹੜੀ ਜ਼ਮੀਨ ਹੈ ਦੇਸ਼ 'ਚ ਇਕਿਆਸੀ ਕਰੋੜ ਏਕੜ, ਉਹਦੇ ਵਿੱਚੋਂ ਸੱਠ ਕਰੋੜ ਵਾਹੀ ਯੋਗ ਆ, ਉਹਦੇ ਵਿੱਚੋਂ ਵੀ ਤੀਹ ਕਰੋੜ ਏਕੜ ਜ਼ਮੀਨ ਉਹਨਾਂ ਇੱਕ ਪਰਸੈਂਟ ਲੋਕਾਂ ਕੋਲ ਆ ਤੇ ਬਾਕੀ ਜਿਹੜੇ ਇੱਕ ਸੌ ਚਾਲੀ ਕਰੋੜ ਲੋਕ ਭੁੱਖੇ ਮਰ ਰਹੇ ਆ। ਇਹ ਮਨਮੋਹਨ ਸਿੰਘ ਦੀਆਂ ਨੀਤੀਆਂ ਨਾਲ ਇਹ ਸਾਰਾ ਕੁਝ ਵਾਪਰਿਆ ਵਾ, ਜਾਂ ਇਸ ਤੋਂ ਪਹਿਲਾਂ ਜੋ ਵੀ ਭਾਰਤੀ ਰਾਜ ਬਣਿਆ ਉੱਨੀ ਸੌ ਸੰਤਾਲੀ ਚ, ਜਿਹੜਾ ਸਰਮਾਏਦਾਰ ਪੱਖੀ ਹੈ, ਸਰਮਾਏਦਾਰ ਦੀ ਤਾਨਾਸ਼ਾਹੀ ਹੈ, ਉਹਦੇ ਨਾਲ ਵਾਪਰਿਆ ਵਾ। ਮਨਮੋਹਨ ਸਿੰਘ ਜਿਹੜਾ ਆਰਥਿਕ ਵਿਕਾਸ ਮਾਡਲ ਲੈ ਕੇ ਆਇਆ ਵਾ, ਅਸਲ ਜੋ ਉਹ ਲੋਕਾਂ ਦਾ ਵਿਨਾਸ਼ ਮਾਡਲ ਹੈ, ਜਿਸ ਨੇ ਜੰਗਲ ਤਬਾਹ ਕੀਤੇ ਆ, ਜਿਸ ਨੇ ਪਹਾੜ ਤਬਾਹ ਕੀਤੇ ਆ, ਜਿਹਨੇ ਦਰਿਆ ਤਬਾਹ ਕੀਤੇ ਆ, ਜਿਸ ਨੇ ਦਰਿਆਵਾਂ ਦਾ ਪਾਣੀ ਗੰਦਾ ਕੀਤਾ, ਉਹ ਧਰਤੀ ਹੇਠਲਾ ਪਾਣੀ ਗੰਦਾ ਕੀਤਾ, ਜਿਸ ਨੇ ਸਰਮਾਏਦਾਰਾਂ ਦੇ ਜਿਹੜੇ ਆ ਸਰਮਾਏਦਾਰਾਂ ਨੂੰ ਸਹੂਲਤਾਂ ਦਿੱਤੀਆਂ ਵਾ, ਉਹਨਾਂ ਨੂੰ ਉਹਨਾਂ ਦੇ ਟੈਕਸ ਮਾਫ ਕੀਤੇ ਆ, ਤੇ ਉਹਨਾਂ ਵਾਸਤੇ ਦੇਸ਼ ਦਾ ਜਿਹੜਾ ਕਿਸਾਨ ਖਜ਼ਾਨਾ ਵਾ ਉਹ ਸਾਰਾ ਲੁਟਾਇਆ ਵਾ। ਤੇ ਤੇ ਜਿਹੜੇ ਉਹਨਾਂ ਦੇ ਕਰਜ਼ੇ, ਕਾਰਪੋਰੇਟ ਦੇ ਕਰਜ਼ੇ ਪਿਛਲੇ ਜੇ ਪੈਂਤੀ ਸਾਲ ਚਾਲੀ ਸਾਲ ਤੋਂ ਲਾ ਲਈਏ, ਅੱਜ ਤੱਕ ਪਚਵੰਜਾ ਲੱਖ ਕਰੋੜ ਦੇ ਕਰਜ਼ੇ ਉਹਨਾਂ ਦੇ ਖਤਮ ਹੋ ਚੁੱਕੇ ਆ। ਪਿਛਲੇ ਆ ਦਸ ਸਾਲ ਮੋਦੀ ਸਾਹਿਬ ਨੇ ਸੋਲਾਂ ਲੱਖ ਕਰੋੜ ਦੇ ਉਹਨਾਂ ਦੇ ਕਰਜ਼ੇ ਖਤਮ ਕੀਤੇ ਹੋਏ ਆ, ਵੱਟੇ ਖਾਤੇ ਪਾ ਕੇ ਮਰਨਾਊ ਕਰਜ਼ੇ ਲਾ ਕੇ। ਪਹਿਲਾਂ ਮਨਮੋਹਨ ਸਿੰਘ ਕਰਦਾ ਰਿਹਾ ਵਾ, ਜਦੋਂ ਕਿ ਉਹਨਾਂ ਦੀਆਂ ਕਰੋੜਾਂ ਰੁਪਈਆਂ ਦੀਆਂ, ਗਿਆਰਾਂ ਕਰੋੜ ਰੁਪਈਆਂ ਦੀਆਂ ਆਮਦਨਾਂ ਵਾ, ਅਰਬਾਂ ਰੁਪਈਆਂ ਦੀਆਂ ਉਹਨਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਕਰਜ਼ੇ ਖਤਮ ਹੁੰਦੇ ਆ। ਦੂਜੇ ਬੰਨੇ ਕਿਸਾਨ ਚਾਰ ਲੱਖ, ਸਾਢੇ ਚਾਰ ਲੱਖ ਕਿਸਾਨ ਖੁਦਕੁਸ਼ੀ ਕਰ ਗਏ ਇਹਨਾਂ ਨੀਤੀਆਂ ਨਾਲ, ਨਿੱਜੀਕਰਨ ਦੀਆਂ ਨੀਤੀਆਂ ਨਾਲ, ਜਿਸ ਤਰੀਕੇ ਨਾਲ ਇਹ ਖੇਤੀ ਵਿਕਾਸ ਮਾਡਲ ਲੈ ਕੇ ਆਏ ਆ। ਇਸੇ ਤਰ੍ਹਾਂ ਮਜ਼ਦੂਰ ਖੁਦਕੁਸ਼ੀ ਕਰ ਗਿਆ। ਉਹਨਾਂ ਵਾਸਤੇ ਇਹਨਾਂ ਦਾ ਕਰਜ਼ਾ ਖਤਮ ਕਰਨ ਵਾਸਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਇੱਕ ਰੁਪਈਆ ਨਹੀਂ ਹੈਗਾ। ਉਹਦੇ ਵਾਸਤੇ ਇਹਨਾਂ ਦੇ ਅਰਥ ਸ਼ਾਸਤਰੀ ਕੀ ਕਹਿ ਰਿਹਾ ਜਾਂ ਮਨਮੋਹਨ ਸਿੰਘ ਕੀ ਕਹਿ ਰਿਹਾ? ਉਹ ਕਹਿ ਰਿਹਾ ਵੀ ਅਰਥਚਾਰਾ ਡੁੱਬ ਜੂਗਾ ਜੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ। ਇਹ ਹਾਲਤ ਆ। ਇਸ ਨੇ ਦੋ ਭਾਰਤ ਬਣਾਤੇ ਆ, ਇੱਕ ਇੰਡੀਆ ਵਾ, ਇੱਕ ਭਾਰਤ। ਦੋ ਹਿੱਸਿਆਂ 'ਚ ਭਾਰਤ ਨੂੰ ਵੰਡਤਾ, ਦੋ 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 ਹਿੱਸਿਆਂ ਵਿੱਚ ਭੋਏਂ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਆਹ ਹਾਲਤ ਜਿਹੜੀ ਆ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਨਾਲ ਬਣੀ ਆ, ਜਿਹਦੇ ਨਾਲ ਪੂਰੀ ਤਰ੍ਹਾਂ ਤਬਾਹੀ ਹੋ ਗਈ ਆ, ਜਿਹਦੇ ਨਾਲ ਜੇ ਸਿਹਤ ਸਹੂਲਤਾਂ, ਸਿੱਖਿਆ, ਬਿਜਲੀ, ਪਾਣੀ, ਜਿੰਨ ਸੜਕਾਂ ਸਭ ਜਿਹੜੀਆਂ ਵਾ ਉਹਨਾਂ ਤੋਂ ਲੋਕ ਵਾਂਝੇ ਹੋ ਗਏ ਆ। ਉਹ ਉਹ ਸਾਰੇ ਜਿਹੜੇ ਆ ਪ੍ਰਾਈਵੇਟ ਹੱਥਾਂ ਸਾਰਾ ਇਹਨਾਂ ਨੇ ਦੇ ਦਿੱਤਾ। ਉਹਦੇ ਨਾਲ ਬੇਰੁਜ਼ਗਾਰੀ ਫੈਲੀ ਆ। ਅੱਜ ਕਰੋੜਾਂ, ਸਤਾਈ ਕਰੋੜ ਲੋਕ ਹਿੰਦੁਸਤਾਨ ਜਿਹੜੇ ਉਹ ਬੇਰੁਜ਼ਗਾਰ ਤੁਰੇ ਫਿਰਦੇ ਆ, ਡਿਗਰੀਆਂ ਲੈ ਕੇ, ਪੜ੍ਹ ਲਿਖ ਕੇ ਬੇਰੁਜ਼ਗਾਰ ਤੁਰੇ ਫਿਰਦੇ ਆ। ਇੰਨੀ ਵੱਡੀ ਜਿਹੜੀ ਆ ਬੇਚੈਨੀ ਜਿਹੜੀ ਆ ਉਹ ਦੇਸ਼ ਦੇ ਵਿੱਚ ਫੈਲੀ ਹੋਈ ਆ। ਇਹ ਸਭ ਮਨਮੋਹਨ ਸਿੰਘ ਦੀਆਂ ਨੀਤੀਆਂ ਦੇ ਨਾਲ ਇਹ ਸਾਰਾ ਕੁਝ ਵਾਪਰਿਆ ਵਾ ਤੇ ਬਹੁਤ ਵੱਡੀ ਤਬਾਹੀ ਜਿਹੜਾ ਵਾ ਮਨਮੋਹਨ ਸਿੰਘ ਦੀਆਂ ਨੀਤੀਆਂ ਕਾਰਨ ਦੇਸ਼ ਦੀ ਹੋਈ ਆ। ਇਸ ਲਈ ਮਨਮੋਹਨ ਸਿੰਘ ਨੂੰ ਦੇਸ਼ ਦੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਉਹ ਉਹਦਾ ਨਾਮ ਲਿਖਿਆ ਜਾਊਗਾ। ਦਸ ਸਾਲ ਉਹ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਪ੍ਰਧਾਨ ਮੰਤਰੀ ਰਿਹਾ, ਇਹਨਾਂ ਨੀਤੀਆਂ ਨੂੰ ਉਹਨਾਂ ਅੱਗੇ ਵਧਾਇਆ, ਉਹਨਾਂ ਨੀਤੀਆਂ ਨੂੰ ਜਿਹੜਾ ਵਾ ਮੋਦੀ ਸਾਹਿਬ ਅੱਗੇ ਵਧਾ ਰਹੇ ਆ। ਇਸ ਲਈ ਭਾਰਤ ਰਤਨ ਦੇਣ ਦੀ ਜਿਹੜੀ ਤਜਵੀਜ਼ ਆ ਉਹਦੀ ਉਹਦੇ ਤੇ ਕੋਈ ਵੀ ਜਿਹੜਾ ਵਾ ਕੋਈ ਕਿਸੇ ਕਿਸਮ ਦਾ ਲੌਜਿਕ ਜਾਂ ਦਲੀਲ ਬਣਦੀ ਨਹੀਂ, ਕਿਉਂਕਿ ਜਿਹੜਾ ਭਾਰਤ ਰਤਨ ਦਾ ਮਤਲਬ ਕੀ ਆ? ਜੋ ਸਿੱਖ ਫਿਲਾਸਫੀ ਨੇ ਆਪਣਾ ਆ ਪੰਥ ਰਤਨ, ਪੰਥ ਰਤਨ ਦਾ ਮਤਲਬ ਕੀ ਆ? ਜੋ ਸਿੱਖ ਫਿਲਾਸਫੀ ਦੇ ਅਨੁਸਾਰ ਜੋ ਮਨੁੱਖ ਚੱਲਦਾ ਹੋਵੇ, ਜੋ ਭਾਈ ਲਾਲੋ ਨਾਲ ਖੜਦਾ ਹੋਵੇ, ਜੋ ਸਿੱਖੀ ਸਿਧਾਂਤਾਂ ਦੇ ਪਹਿਰਾ ਦਿੰਦਾ ਹੋਵੇ। ਸਿੱਖੀ ਸਿਧਾਂਤ ਕੀ ਆ? ਸਿੱਖੀ ਸਿਧਾਂਤ ਸਿਰ ਕਟਾਉਣ ਦਾ ਨਾਮ ਆ ਆਪਣੇ ਭਾਈ ਲਾਲੋਆਂ ਲਈ, ਮਜਲੂਮਾਂ ਲਈ। ਜੋ ਸਿਰ ਕਟਾਉਂਦੇ ਆ ਉਹ ਸਿੱਖੀ ਫਲਸਫੇ ਨੂੰ ਪਰਨਾਏ ਹੋਏ ਮਨੁੱਖ ਹੁੰਦੇ ਆ। ਇਸ ਲਈ ਉਹਨਾਂ ਨੂੰ ਇਹ ਜਿਹੜਾ ਵਾ ਪੰਥ ਰਤਨ ਦਾ ਅਵਾਰਡ ਦੇਣਾ ਚਾਹੀਦਾ ਵਾ। ਉਹਦੇ ਲਈ ਕੋਈ ਕ੍ਰਾਈਟੇਰੀਆ ਬਣਨਾ ਚਾਹੀਦਾ। ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਈ ਕਮੇਟੀ ਬਣਾਉਣ, ਉਹਦੇ ਵਾਸਤੇ ਕੋਈ ਸਾਰੀ ਤਜਵੀਜ਼ਾਂ ਇਕੱਠੀਆਂ ਕਰਕੇ ਇੱਕ ਜਿਹੜੀ ਆ ਕਮੇਟੀ ਬਣੇ, ਉਹ ਕਮੇਟੀ ਇੱਕ ਕ੍ਰਾਈਟੇਰੀਆ ਤੈਅ ਕਰੇ ਕਿ ਪੰਥ ਰਤਨ ਦੇਣਾ ਕਿਹਨੂੰ ਆ। ਜਿਨ੍ਹਾਂ ਨੂੰ ਪੰਥ ਰਤਨ ਪਹਿਲਾਂ ਦਿੱਤਾ ਗਿਆ ਵਾ ਉਹ ਵੀ ਪੰਥ ਰਤਨ ਦੇਣ ਦੇ ਕਾਬਲ ਕੂਬਲ ਨਹੀਂ ਹੈਗੇ। ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ, ਜਿਹਨੇ ਸਿੱਖੀ ਸੰਸਥਾਵਾਂ ਦਾ ਘਾਣ ਕੀਤਾ ਵਾ, ਜਿਹਨੇ ਬਹੁਤ ਤਬਾਹੀ ਕੀਤੀ ਪੰਜਾਬ ਦੀ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਨੂੰ ਆਪਣੀ ਜੇਬ 'ਚ ਪਾ ਕੇ ਰੱਖਿਆ ਵਾ, ਜਿਹਨੇ ਜਿਹਨੇ ਇਹਨਾਂ ਸੰਸਥਾਵਾਂ ਨੂੰ ਜਿਹੜਾ ਵਾ ਬਿਲਕੁਲ ਇੱਕ ਹਿਸਾਬ ਨਾਲ ਪੱਗੂ ਬਣਾ ਕੇ ਰੱਖਤਾ ਵਾ। ਇਸ ਲਈ ਜੋ ਉਹਨੇ ਜਿਸ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ ਵਾ ਜਾਂ ਜਿਸ ਤਰ੍ਹਾਂ ਆਰਐਸਐਸ ਦਾ ਕਰਿੰਦਾ ਬਣ ਕੇ ਵਿਚਰਿਆ ਵਾ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਤਾਂ ਦੰਡ ਦੇਣਾ ਚਾਹੀਦਾ ਸੀ, ਉਹਨੂੰ ਤਾਂ ਕੋਈ ਸਖਤ ਸਜ਼ਾ ਮਿਲਣੀ ਚਾਹੀਦੀ ਸੀ। ਉਹਨੂੰ ਫਖਰੇ ਕੌਮ ਦਿੱਤਾ ਗਿਆ ਵਾ, ਭਾਰਤ ਆਪਣਾ ਪੰਜਾਬ ਪੰਥ ਰਤਨ ਦਿੱਤਾ ਗਿਆ ਵਾ, ਜਿਹਦੀ ਕੋਈ ਵੀ ਤੁਕ ਨਹੀਂ ਬਣਦੀ। ਇਸ ਲਈ ਡਾਕਟਰ ਮਨਮੋਹਨ ਸਿੰਘ ਨੂੰ ਕੋਈ ਪੰਥ ਰਤਨ ਦੇਣ ਦਾ ਕੋਈ ਤਜਵੀਜ਼ ਜਿਹੜੀ ਆ ਉਹ ਆਪਣੀ ਰੱਦੀ ਦੀ ਟੋਕਰੀ ਸੁੱਟ ਦੇਣੀ ਚਾਹੀਦੀ ਆ, ਕੋਈ ਮਤਲਬ ਨਹੀਂ ਬਣਦਾ। ਅਸਲ 'ਚ ਜੋ ਮਨਮੋਹਨ ਸਿੰਘ ਨੀਤੀਆਂ ਵਾ ਉਹਦੇ ਨਾਲ ਜਿਹੜੇ ਜਿਹੜੇ ਆ ਬੰਦੇ ਮਸ਼ੀਨ ਬਣ ਰਿਹਾ, ਨਾ ਕਿ ਮਨੁੱਖ ਬਣ ਰਿਹਾ। ਇਸ ਲਈ ਮੇਰੇ ਵੀਰੋ, ਜੋ ਅੱਜ ਦੇਸ਼ ਦੀ ਤਬਾਹੀ ਆ ਉਹਦਾ ਜ਼ਿੰਮੇਵਾਰ ਮਨਮੋਹਨ ਸਿੰਘ ਦੀਆਂ ਨੀਤੀਆਂ ਵਾ ਜਾਂ ਜਿਹੜੀਆਂ ਹੁਣ ਨੀਤੀਆਂ ਜਿਹੜੀਆਂ ਮੋਦੀ ਸਾਹਿਬ ਅੱਗੇ ਖੜ ਰਹੇ ਆ ਜਾਂ ਦੇਸ਼ ਦੇ ਹਾਕਮ ਖੜ ਰਹੇ ਆ, ਇਹਨਾਂ ਦੇ ਖਿਲਾਫ ਆਓ ਇਕੱਠੇ ਹੋ ਕੇ ਲੜੀਏ ਤੇ ਆਪਣਾ ਗੁਰੂ ਸਾਹਿਬ ਦੀ ਵਿਚਾਰਧਾਰਾ, ਗੁਰੂ ਸਾਹਿਬ ਦੇ ਫਲਸਫੇ ਅਨੁਸਾਰ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ ਦਾ ਸਿਧਾਂਤ ਆ, ਉਹਦੇ ਅਨੁਸਾਰ ਚੱਲੀਏ, ਉਹ ਉਹਦੇ ਅਨੁਸਾਰ ਚੱਲਦੇ ਹੋਏ ਆਪਣਾ ਜੀਵਨ ਬਤੀਤ ਕਰੀਏ। ਉਹ ਤਰ੍ਹਾਂ ਦਾ ਸਮਾਜਿਕ ਬਰਾਬਰੀ ਲਿਆਉਣ ਲਈ, ਆਰਥਿਕ ਬਰਾਬਰੀ ਲਿਆਉਣ ਲਈ, ਰਾਜਨੀਤਿਕ ਬਰਾਬਰੀ ਲਿਆਉਣ ਲਈ ਆਓ ਲੜੀਏ। ਇਹ ਤੋਂ ਬਗੈਰ ਹੋਰ ਸਾਡੇ ਸਾਹਮਣੇ ਕੋਈ ਵੀ ਰਸਤਾ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਅੱਜ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ, ਰਤਨਪੁਰਾ ਬਾਰਡਰ, ਡੱਬਵਾਲੀ ਬਾਰਡਰਾਂ ਤੇ ਕਿਸਾਨ ਲੜ ਰਹੇ, ਪਿਛਲੇ ਪੰਜ ਮਹੀਨਿਆਂ ਤੋਂ ਨੰਗੇ ਧੜ ਲੜ ਰਹੇ ਆ ਤੇ ਇਹਨਾਂ ਸਾਮਰਾਜ ਨੂੰ, ਕਾਰਪੋਰੇਟ ਕਾਰਪੋਰੇਟਾਂ ਨੂੰ ਤੇ ਦੇਸ਼ ਦੇ ਹਾਕਮਾਂ ਨੂੰ ਜਿਹੜਾ ਵਾ ਉਹਨਾਂ ਨੇ ਵਾਹਣੀ ਪਾਇਆ ਵਾ, ਉਸ ਮੋਰਚੇ ਨੂੰ ਆਓ ਮਜ਼ਬੂਤ ਕਰੀਏ ਤੇ ਆਓ ਅੱਜ ਮਲਕ ਭਾਈ ਲਾਲੋਆਂ ਨੂੰ ਨਾਲ ਲੈਣ ਦੀ ਲੋੜ ਆ। ਭਾਈ ਲਾਲੋਆਂ ਵਾਸਤੇ ਕੰਮ ਕਰੀਏ, ਭਾਈ ਲਾਲੋਆਂ ਦੀ ਜ਼ਿੰਦਗੀ ਬਿਹਤਰ ਕਰਨ ਵਾਸਤੇ ਆਓ ਲੜੀਏ। ਉਹਦੇ ਵਾਸਤੇ ਸੰਤ ਰਾਮਦਾਸ ਦੀਆਂ ਲਾਈਨਾਂ ਵਾ, ਚੜ੍ਹਦਾ ਰਹੀਓ ਸੂਰਜਾ ਕਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਜਿੱਥੇ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਮਗਦਾ ਰਹੀਓ ਸੂਰਜਾ ਤੂੰ ਕੰਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਇਹ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਜਿੱਥੇ ਮਰ ਕੇ ਵੀ ਚੰਬਲ ਜਾਮਦੇ ਨੇ ਭੂਤ ਜਠੇਰੇ, ਜਿੱਥੇ ਮਰ ਕੇ ਵੀ ਚੰਬਲ ਜਾਮਦੇ ਨੇ ਭੂਤ ਜਠੇਰੇ, ਜਿੱਥੇ ਧੀਆਂ ਹੌਕੇ ਲੈਂਦੀਆਂ, ਜਿੱਥੇ ਧੀਆਂ ਹੌਕੇ ਲੈਂਦੀਆਂ ਨੇ ਸਮਾਨ ਜਡੇਰੇ। ਆਓ ਅੱਜ ਉਨ ਉਸ ਉਸ ਭਾਈ ਲਾਲਵਾ ਨੂੰ, ਉਸ ਆਪਣੇ ਭਾਈਚਾਰੇ ਨੂੰ, ਆਓ ਮਜ਼ਦੂਰਾਂ ਨੂੰ ਨਾਲ ਲਈਏ, ਆਪਣੇ ਦਲਿਤਾਂ ਨੂੰ ਨਾਲ ਲਈਏ, ਸਾਰੇ ਉਹ ਭਾਈਚਾਰੇ ਨੂੰ ਬਰਾਬਰੀ ਸਮਾਜ 'ਚ ਲਿਆਉਣ ਵਾਸਤੇ ਕੰਮ ਕਰੀਏ ਤੇ ਆਪਾਂ ਜਿਹੜੇ ਆ ਉਹਨਾਂ ਦੇ ਵਿਹੜਿਆਂ ਜਾ ਕੇ ਮਘਦੇ ਸੂਰਜ ਵਾਂਗੂ ਜਿਹੜਾ ਵਾ ਚਮਕੀਏ। ਚੜ੍ਹਦੀ ਕਲਾ ਤੁਹਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।